ਤੇ ਦੂਸਰੇ ਪਾਸੇ ਅਗਰ ਏਕਤਾ ਉਗਰਾਹਾਂ ਦੀ ਗੱਲ ਕੀਤੀ ਤਾਂ ਉਗਰਾਹਾਂ ਵੱਲੋਂ ਵੀ ਇੱਕ ਮੋਰਚਾ ਲਗਾਇਆ ਗਿਆ।
ਪੰਜ ਰੋਜ਼ੇ ਧਰਨੇ ਵਿੱਚ ਸ਼ਾਮਲ ਸਾਡੇ ਵੀਰ ਬਜ਼ੁਰਗ,
ਤੁਸੀਂ ਤਸਵੀਰਾਂ ਦੇਖੋ, ਜਿੱਥੇ ਕਿ ਅਸੀਂ ਖੜੇ ਹਾਂ, ਉਹ ਤਸਵੀਰਾਂ ਸਾਂਝੀਆਂ ਕਰਨ ਜਿੱਥੇ ਦੀਆਂ, ਉਹ ਹੈਗਾ ਜੀ ਉਗਰਾਹਾਂ ਦਾ ਇਕੱਠ, ਜਿੱਥੇ ਕਿ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਜਥੇਬੰਦੀਆਂ ਵੱਲੋਂ ਕਾਲ ਦਿੱਤੀ ਗਈ ਸੀ ਕਿ Chandigarh ਆਉਣ ਵਾਸਤੇ, ਤੇ Chandigarh ਵਿਖੇ ਅੱਜ ਉਗਰਾਹਾਂ ਜਥੇਬੰਦੀ ਦੇ ਜਿਹੜੇ ਸੰਬੰਧ ਵਿੱਚ ਕਿਸਾਨ ਜਿਹੜੇ ਨੇ ਪਹੁੰਚਦੇ ਹੋਏ ਨਜ਼ਰ ਆ ਰਹੇ ਨੇ।
ਸਾਡੀਆਂ ਮਜ਼ਦੂਰ ਮਾਵਾਂ ਭੈਣਾਂ, ਕਿਸਾਨ ਮਾਵਾਂ ਭੈਣਾਂ, ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦੀ ਹਾਂ। ਮੈਂ ਜਿਹੜਾ ਗੀਤ ਕਹਿਣ ਲੱਗਿਆ, ਜਿਹੜੀ ਸਰਕਾਰ ਤੁਸੀਂ ਚੁਣ ਕੇ ਗੱਦੀ ਤੇ ਬਿਠਾਈ ਆ, ਉਹਦੇ ਸੰਬੰਧ ਦੇ ਵਿੱਚ ਮੇਰਾ ਗੀਤ ਹੈ। ਗੀਤ ਤੋਂ ਪਹਿਲਾਂ ਬਿਰਤੀਆਂ ਕਰੋ ਕਾਗਰ, ਬੁਲਾਓ ਫਤਿਹ, ਆਖੋ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਲਾਂਕਿ ਕਿਹਾ ਜਾ ਰਿਹਾ ਸੀਗਾ ਕਿ ਅੱਜ ਵਿਧਾਨ ਸਭਾ ਵੱਲ ਕੂਚ ਜਿਹੜਾ ਉਹ ਕੀਤਾ ਜਾਣਾ, ਪਰ ਕਿਹਾ ਜਾਵੇ ਤਾਂ ਖੇਤੀ ਨੀਤੀਆਂ ਨੂੰ ਲੈ ਕੇ ਇਹ ਮੋਰਚਾ ਜਿਹੜਾ ਉਹ ਲਗਾਇਆ ਜਾ ਰਿਹਾ, ਜਿਹਦੇ ਵਿੱਚ ਉਗਰਾਹਾਂ Joginder Singh Ugrahan ਦੀ ਗੱਲ ਕਰੀਏ ਤਾਂ Joginder Singh Ugrahan ਦੀ ਜਿਹੜੀ ਹੈ ਉਹ ਮੀਟਿੰਗ ਫਿਲਹਾਲ ਚੱਲਦੀ ਹੋਈ ਜਿਹੜੀ ਹੈ ਉਹ ਨਜ਼ਰ ਆ ਰਹੀ ਹੈ ਪ੍ਰਸ਼ਾਸਨ ਦੇ ਨਾਲ।
ਲਓ ਗੀਤ ਕਹਿਣ ਲੱਗਿਆ ਮਾਨ ਸਰਕਾਰ ਦੇ ਨਾਂ, ਧਿਆਨ ਨਾਲ ਸੁਣਿਓ।
ਤਾਂ ਪ੍ਰਸ਼ਾਸਨ ਦੇ ਨਾਲ ਜਿਹੜੀ ਗੱਲਬਾਤ ਕੀਤੀ ਜਾ ਰਹੀ ਕਿ ਕਿਵੇਂ ਦਾ ਅਗਲਾ ਰੂਟ ਜਿਹੜਾ ਰਹਿਣ ਵਾਲਾ, ਕਿਉਂਕਿ ਅਗਰ ਕਿਸਾਨਾਂ ਦੀ ਮੰਨੀ ਤਾਂ ਕਿਸਾਨ ਜਿਹੜੇ ਨੇ ਪੂਰੇ ਇੱਕ ਮਹੀਨੇ ਦਾ ਰਾਸ਼ਨ ਜਿਹੜਾ ਉਹ ਲੈ ਕੇ ਇੱਥੇ ਪੁੱਜੇ ਹੋਏ ਨੇ, ਟਰਾਲੀ ਦੇ ਵਿੱਚ ਰਾਸ਼ਨ ਜਿਹੜਾ ਉਹ ਰੱਖਿਆ। ਤੇ ਦੂਸਰੇ ਪਾਸੇ ਦੇਖੋ ਸ਼ਹੀਦ ਜਿਹੜੇ ਸਿੰਘ ਨੇ ਉਹਨਾਂ ਦੀਆਂ ਤਸਵੀਰਾਂ ਜਿਹੜੀਆਂ ਮਾਤਾਵਾਂ ਭੈਣਾਂ ਜਿਹੜੀਆਂ ਨੇ ਉਹ ਫੜ ਕੇ ਬੈਠੀਆਂ ਹੋਈਆਂ ਨੇ ਆਪਣੇ ਹੱਥਾਂ ਦੇ ਵਿੱਚ, ਕਿਉਂਕਿ ਲਗਾਤਾਰ ਸੰਘਰਸ਼ ਜਿਹੜਾ ਸੰਘਰਸ਼ ਦੇ ਵਿੱਚੋਂ ਨਿਕਲੇ ਹੋਏ ਜਿਹੜੇ ਪਾਰਟੀਆਂ ਨੇ ਉਹ ਕਿਤੇ ਨਾ ਕਿਤੇ ਅੱਜ ਦੇਖਣ ਨੂੰ ਮਿਲਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ Chandigarh ਦੇ ਸੈਂਟਰ ਚੌਂਕ ਦੇ ਵਿੱਚ।
ਐਮ ਐਲ ਏ ਬਣਾ ਕੇ ਤੁਸੀਂ ਭੇਜ ਤੇ, ਐਮ ਐਲ ਏ ਬਣਾ ਕੇ ਤੁਸੀਂ ਭੇਜ ਤੇ, ਕਰ ਦਿੱਤਾ ਸੋਨੂੰ ਜਾਮੇ ਵਾਲੇ ਮੇਜ਼ ਤੇ, ਕਰ ਦਿੱਤਾ ਸੋਨੂੰ ਜਾਮੇ ਵਾਲੇ ਮੇਜ਼ ਤੇ।
ਤੇ ਪਿਛਲੇ ਲੰਬੇ ਸਮੇਂ ਤੋਂ ਅਗਰ ਕਿਹਾ ਜਾਵੇ ਤਾਂ Chandigarh ਦੇ ਵਿੱਚ ਇਹੋ ਜਿਹਾ ਕਿਸੇ ਵੀ ਤਰ੍ਹਾਂ ਦਾ ਮੋਰਚਾ ਜਿਹੜਾ ਨਹੀਂ ਲੱਗਦਾ ਹੋਇਆ ਨਜ਼ਰ ਆਇਆ ਸੀ ਕਿਸਾਨ ਜਥੇਬੰਦੀਆਂ ਦਾ।
ਵੋਟਾਂ ਆਪਣੇ ਹੱਥੀਂ ਪਾ ਕੇ, ਉਹ ਵੋਟਾਂ ਆਪਣੇ ਹੱਥੀਂ ਪਾ ਕੇ ਤੇ ਪਿੱਛੋਂ ਪਛਤਾਈ ਜਾਂਦੇ ਹੋ।
ਪਰ ਫਿਲਹਾਲ ਹੁਣ ਕਿਸਾਨ ਜਥੇਬੰਦੀਆਂ ਵੱਲੋਂ ਵੀ ਜਿਹੜਾ ਮੋਰਚਾ ਖੋਲ੍ਹਿਆ ਗਿਆ ਤੇ ਜਿਸ ਦੇ ਵਿੱਚ ਕਿਹਾ ਜਾ ਰਿਹਾ ਕਿ ਪ੍ਰਸ਼ਾਸਨ ਨਾਲ ਮੀਟਿੰਗ ਚੱਲ ਰਹੀ ਹੈ ਕਿ ਅੱਗੇ ਵੱਲ ਕੂਚ ਕੀਤਾ ਜਾਣਾ ਜਾਂ ਨਹੀਂ।
ਉਹ ਤੁਹਾਨੂੰ ਦਿੰਦੇ ਨੇ ਇਨਾਮ ਵਿੱਚ ਡਾਂਗਾ, ਉਹ ਪੰਜ ਸਾਲ ਖਾਈ ਜਾਂਦੇ ਹੋ। ਤੁਹਾਨੂੰ ਦਿੰਦੇ ਨੇ ਗਿਫਟ ਵਿੱਚ ਡਾਂਗਾ, ਉਹ ਪੰਜ ਸਾਲ ਖਾਈ ਜਾਂਦੇ ਹੋ।
ਹਾਲਾਂਕਿ ਸੈਸ਼ਨ ਜਿਹੜਾ ਵਿਧਾਨ ਸਭਾ ਦਾ ਅੱਜ ਪਹਿਲਾ, ਤਾਂ ਪਹਿਲੇ ਸੈਸ਼ਨ ਦੇ ਵਿੱਚ ਸਿਰਫ ਸ਼ਹੀਦ ਹੋਏ ਵਿਛੜੇ ਹੋਏ ਰੂਹਾਂ ਨੂੰ ਜਿਹੜੀ ਉਹ ਸ਼ਰਧਾਂਜਲੀ ਦਿੱਤੀ ਜਾਣੀ ਹੈ। ਤੇ ਦੂਸਰੇ ਪਾਸੇ ਅਗਰ ਕਿਹਾ ਜਾਵੇ ਤਾਂ ਸੈਸ਼ਨ ਜਿਹੜਾ ਉਹ ਕੱਲ੍ਹ ਤੋਂ ਜਿਹੜਾ ਸ਼ੁਰੂ ਹੁੰਦਾ ਹੋਇਆ ਨਜ਼ਰ ਆਏਗਾ, ਉਹਦੇ ਵਿੱਚ ਖੇਤੀ ਨੀਤੀਆਂ ਨੂੰ ਲੈ ਕੇ ਕੀ ਕੁਝ ਸਰਕਾਰ ਆਦੀ ਹੈ ਜਾਂ ਕਰ ਜਿਹੜੀ ਜਿਹੜੇ ਸੱਤਾ ਦੇ ਵਿੱਚ ਨਹੀਂ ਨੇ ਓਪੋਜੀਸ਼ਨ ਨੇ, ਉਹ ਅੱਜ ਉਹ ਆਪਣਾ ਲੈ ਕੇ ਆਉਂਦੇ ਨੇ ਖੇਤੀ ਨੀਤੀਆਂ ਦੇ ਬਾਰੇ ਬਿੱਲ ਜਾਂ ਨਹੀਂ।
ਓਏ ਐਮ ਐਲ ਏ ਬਣਾ ਕੇ ਤੁਸੀਂ ਭੇਜ ਤੇ, ਕਰ ਦਿੱਤਾ ਸੋਨੂੰ ਜਾਮੇ ਵਾਲੇ ਮੇਜ਼ ਤੇ। ਵੋਟਾਂ ਆਪਣੇ ਹੱਥੀਂ ਪਾ ਕੇ, ਉਹ ਵੋਟਾਂ ਆਪਣੇ ਹੱਥੀਂ ਪਾ ਕੇ ਤੇ ਪਿੱਛੋਂ ਪਛਤਾਈ ਜਾਂਦੇ ਹੋ।
ਪਰ ਫਿਲਹਾਲ ਜੇਕਰ ਕਿਹਾ ਜਾਵੇ ਤਾਂ ਲਗਾਤਾਰ ਕਿਸਾਨ Punjab ਸਰਕਾਰ ਦੇ ਵਿਰੁੱਧ ਜਿਹੜਾ ਅੱਜ ਮੋਰਚਾ ਸੈਕਟਰ Chandigarh ਵਿਖੇ ਲਾਉਂਦੇ ਹੋਏ ਨਜ਼ਰ ਆ ਰਹੇ ਨੇ।
ਉਹ ਸੋਨੂੰ ਦਿੰਦੇ ਨੇ ਇਨਾਮ ਵਿੱਚ ਡਾਂਗਾ, ਓਏ ਪੰਜ ਸਾਲ ਖਾਈ ਜਾਂਦੇ ਹੋ।
Chandigarh ਤੋਂ ਵੀਡੀਓ ਜਰਨਲਿਸਟ ਵਰਿੰਦਰਜੀਤ ਸਿੰਘ ਦੇ ਨਾਲ ਸੰਦੀਪ ਸਿੰਘ, Ajit WebTV.
ਸੋਨੂੰ ਦਿੰਦੇ ਨੇ ਬਣਾ ਤਾ ਮੁੱਖ ਮੰਤਰੀ ਓਏ ਮਰਜ਼ੀ ਦਾ ਰਾਜ ਕਰਦਾ। ਤੁਸੀਂ ਮਾਨ ਨੂੰ ਬਣਾਤਾ ਮੁੱਖ ਮੰਤਰੀ ਓਏ ਮਰਜ਼ੀ ਦਾ ਰਾਜ ਕਰਦਾ। ਸਰਦਾ ਉਹ ਦੇਈ ਜਾਂਦਾ ਹੈ ਲੱਕੜ ਦੇ ਮੁੰਡੇ ਚੁੰਗਣੀ ਤੋਂ ਬਿਨਾਂ ਸਰਦਾ। ਉਹਦੇ ਕੰਨ ਤੇ ਨਾ ਸਿਰਕ ਦੀ ਜੂੰ ਵੀ, ਉਹਦੇ ਕੰਨ ਤੇ ਨਾ ਸਿਰਕ ਦੀ ਜੂੰ ਵੀ, ਓਏ Chandigarh ਆਈ ਜਾਂਦੇ ਓ। ਉਹ ਸੋਨੂੰ ਦੰਦੇ ਨੇ ਗਿਫਟ ਵਿੱਚ ਡਾਂਗਾ, ਉਹ ਪੰਜ ਸਾਲ ਖਾਈ ਜਾਂਦੇ ਓ। ਸੋਨੂੰ ਦੰਦੇ ਨੇ ਇਨਾਮ ਵਿੱਚ ਡਾਂਗਾ, ਉਹ ਪੰਜ ਸਾਲ ਖਾਈ ਜਾਂਦੇ ਓ।
ਕੇ ਬਾਰੀ ਓਏ ਤੁਹਾਡੇ ਉੱਤੇ ਛਾ ਜਾਣਗੇ, ਇਹ ਤੋਂ ਬਾਅਦ ਬਦਲ ਕੇ ਬਾਰੀ ਉਹ ਤੁਹਾਡੇ ਉੱਤੇ ਛਾ ਜਾਣਗੇ। ਇਹ ਬਾਗਲੇ ਭਰਨਗੇ ਉਡਾਰੀ ਓਏ ਦਿੱਲੀ ਵਾਲੇ ਆ ਜਾਣਗੇ। ਇਹ ਬਾਗਲੇ ਭਰਨਗੇ ਉਡਾਰੀ ਓਏ ਦਿੱਲੀ ਵਾਲੇ ਆ ਜਾਣਗੇ। ਉਹ ਕਿਸੇ ਗੱਲ ਦਾ ਫਰਕ ਨਹੀਂ ਪੈਣਾ, ਕਿਸੇ ਗੱਲ ਦਾ ਫਰਕ ਨਹੀਂ ਪੈਣਾ, ਉਹ ਸਮੇਂ ਨੂੰ ਲੰਘਾਈ ਜਾਂਦੇ ਹੋ। ਉਹ ਸਾਨੂੰ ਦਿੰਦੇ ਨੇ ਇਨਾਮ ਵਿੱਚ ਡਾਂਗਾਂ, ਉਹ ਪੰਜ ਸਾਲ ਖਾਈ ਜਾਂਦੇ ਹੋ। ਸੋਨੂੰ ਦਿੰਦੇ ਨੇ ਗਿਫਟ ਵਿੱਚ ਡਾਂਗਾਂ, ਉਹ ਪੰਜ ਸਾਲ ਖਾਈ ਜਾਂਦੇ ਹੋ। ਫੇਰ ਪਛਤਾਵੋਗੇ, ਵੇਲਾ ਹੱਥੋਂ ਨਾ ਗਵਾਓ ਮੇਰੇ ਦੋਸਤੋ, ਫੇਰ ਪਛਤਾਵੋਗੇ। ਕਰ ਦੇਣਗੇ ਜਮਾ ਸੋਨੂੰ ਵਿਹਲੇ ਕਿੱਧਰ ਨੂੰ ਜਾਵੋਗੇ। ਕਰ ਦੇਣਗੇ ਜਮਾ ਸੋਨੂੰ ਵਿਹਲੇ ਕਿੱਧਰ ਨੂੰ ਜਾਵੋਗੇ। ਉਹ ਖਹਿੜਾ ਕਿਉਂ ਨੀ ਇਹਨਾਂ ਦਾ ਤੁਸੀਂ ਛੱਡਦੇ, ਖਹਿੜਾ ਕਿਉਂ ਨੀ ਇਹਨਾਂ ਦਾ ਤੁਸੀਂ ਛੱਡਦੇ, ਓਏ ਸਿਰੇ ਕਿਉਂ ਚੜਾਈ ਜਾਂਦੇ ਹੋ? ਉਹ ਸੋਨੂੰ ਦਿੰਦੇ ਨੇ ਇਨਾਮ ਵਿੱਚ ਡਾਂਗਾਂ, ਉਹ ਪੰਜ ਸਾਲ ਖਾਈ ਜਾਂਦੇ ਹੋ। ਸੋਨੂੰ ਦਿੰਦੇ ਨੇ ਗਿਫਟ ਵਿੱਚ ਡਾਂਗਾਂ, ਉਹ ਪੰਜ ਸਾਲ ਖਾਈ ਜਾਂਦੇ ਹੋ।
ਇੱਕ ਪਾਸੇ ਤਾਂ Chandigarh ਦੇ ਵਿੱਚ ਦੋ ਧਰਨੇ ਲੱਗੇ ਹੋਏ ਨੇ ਤੇ ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਏਕਤਾ ਉਗਰਾਹਾਂ ਵਿੱਚ ਬੀਬੀਆਂ ਪਹੁੰਚ ਰਹੀਆਂ ਨੇ ਵੱਡੀ ਗਿਣਤੀ ਦੇ ਵਿੱਚ, ਜ- ਆਪਣੇ ਹੱਥਾਂ ਦੇ ਵਿੱਚ ਆਪਣੇ ਬੱਚਿਆਂ ਦੀਆਂ ਫੋਟੋਆਂ ਫੜ ਕੇ। ਕਿਉਂ? ਕਿਉਂਕਿ Punjab ਦੇ ਵਿੱਚ ਨਸ਼ੇ ਜਿਹੜੇ ਨੇ ਉਹ ਕਾਫੀ ਨੇ। ਨਸ਼ਿਆਂ ਦੇ ਚੱਲਦਿਆਂ ਬੱਚੇ ਜਿਹੜੇ ਨੇ ਉਹ ਨਸ਼ੇ ਦੀ ਭੇਟ ਚੜ੍ਹਦੇ ਹੋਏ ਜ਼ਰੂਰ ਨਜ਼ਰ ਆਉਂਦੇ ਨੇ। ਕੁਝ ਅਗਰ ਪਹਿਲਾਂ ਦੇਰ ਦੀ ਗੱਲ ਝਾਤ ਮਾਰੀਏ ਤਾਂ ਜ਼ਰੂਰ ਕਿਤੇ ਨਾ ਕਿਤੇ ਇਹ ਵੀ ਦੇਖਣ ਨੂੰ ਮਿਲਦਾ ਸੀਗਾ, ਜਦੋਂ ਕਰਜ਼ਾ ਲੈ ਲੈਂਦੇ ਸੀ, ਕਰਜ਼ਾ ਜਿਹੜਾ ਵਾਪਸ ਨਹੀਂ ਹੋ ਪਾਉਂਦਾ ਸੀ, ਕਿਉਂਕਿ ਕਰਜ਼ਾ ਜਦੋਂ ਵਾਪਸ ਦੇਣਾ ਹੈ ਤਾਂ ਜ਼ਮੀਨ ਦੇ ਵਿੱਚ ਫਸਲ ਸੋਹਣੀ ਹੋਣੀ ਚਾਹੀਦੀ, ਉਸ ਤੋਂ ਬਾਅਦ ਕਰਜ਼ਾ ਜਿਹੜਾ ਵਾਪਸ ਦਿੱਤਾ ਜਾ ਸਕਦਾ ਹੈ। ਪਰ ਜਦੋਂ ਜ਼ਮੀਨ ਜਿਹੜੀ ਆ ਉਹਦੇ ਤੇ ਵਧੀਆ ਫਸਲ ਨਹੀਂ ਹੁੰਦੀ ਤਾਂ ਕਰਜ਼ਾ ਜਿਹੜਾ ਉਹ ਕਿਤੇ ਨਾ ਕਿਤੇ ਹੋਰ ਚੜ੍ਹਦਾ ਜਾਂਦਾ ਤੇ ਕਰਜ਼ਾ ਜਿਹੜਾ ਮੁਕਾਇਆ ਨਹੀਂ ਜਾ ਸਕਦਾ, ਤੇ ਇਸ ਦੇ ਜਿਸ ਦੇ ਚੱਲਦੇ ਆ ਖੁਦਕੁਸ਼ੀ ਜਿਹੜੇ ਉਹ ਕਰਦੇ ਹੋਏ ਨਜ਼ਰ ਆਉਂਦੇ। ਬੀਬੀ ਸਾਨੂੰ ਮਿਲਦੇ। ਬੀਬੀ, ਅਗਰ ਚਮਕੌਰ ਸਿੰਘ ਦੀ ਗੱਲ ਕਰੀਏ ਤਾਂ ਕਿੰਨਾ ਕੁ ਕਰਜ਼ਾ ਉਹਨਾਂ ਦੇ ਸਿਰ ਤੇ ਸੀਗਾ?
ਕਰਜ਼ਾ ਜੀ ਬਹੁਤ ਤੇ ਉਹਦੇ।
ਕਿਉਂ ਲਿੱਤਾ ਸੀ ਜੀ ਕਰਜ਼ਾ?
ਘਰ ਵਾਸਤੇ ਲੈਤਾ, ਮੋੜਿਆ ਨਹੀਂ ਉਹ।
ਮੋੜਿਆ ਨਹੀਂ ਗਿਆ। ਕਿੰਨੇ ਚਿਰ ਦਾ ਕਰਜ਼ਾ ਲਿਆ ਸੀ?
ਕਰਜ਼ਾ ਤਾਂ ਹੁਣ ਪੰਜ ਸਾਲ ਦਾ ਲਿਆ ਸੀ, ਪਰ ਮੋੜਿਆ ਹੀ ਨਹੀਂ ਯਾਰ।
ਮੋੜਿਆ ਨਹੀਂ। ਫਸਲ ਚੰਗੀ ਹੁੰਦੀ ਸੀ?
ਫਸਲ ਤਾਂ ਹੁੰਦੀ ਨਹੀਂ, ਜ਼ਮੀਨ ਹੀ ਥੋੜੀ ਜਿਹੀ ਆ ਸਾਡੇ ਕੋਲ ਤਾਂ, ਡੇਢ ਕੁ ਕਿੱਲਾ ਜ਼ਮੀਨ ਦਾ, ਉਹ 'ਚ ਕੀ ਬਣਦਾ ਸੀ?
ਤੇ ਸਰਕਾਰ ਨੂੰ ਪਹਿਲਾਂ ਸਰਕਾਰ ਨਾਲ ਪਹੁੰਚ ਕੀਤੀ ਗਈ ਸੀ ਕਿ ਬਈ ਕਰਜ਼ਾ ਸਾਡੇ ਤੋਂ ਜ਼ਿਆਦਾ, ਸਾਨੂੰ ਮਾਫ ਕੀਤਾ ਜਾਵੇ?
ਕਰੀ ਸੀ, ਪਰ ਕਰਿਆ ਨਹੀਂ।
ਹਾਂ, ਕਰਿਆ ਨਹੀਂ।
ਹਾਂ, ਨਾ।
ਹਾਂ ਜੀ, ਕਿਹੜੇ ਸਾਲ ਦੀ ਗੱਲ ਹੈ ਇਹ?
ਜੀ ਇਹ ਤਾਂ ਮੇਰੇ ਯਾਦ ਨਹੀਂ ਹੁਣ ਕਿਹੜੇ ਸਾਲ ਦੀ ਗੱਲ ਹੈ।
ਹਾਂ, ਕਿੰਨੇ ਸਾਲ ਹੋ ਗਏ?
ਇਹਨੂੰ ਛੇਵਾਂ ਸਾਲ ਲੱਗ ਗਿਆ ਪੰਦਰਾਂ ਅਗਸਤ ਤੇ।
ਠੀਕ ਹੈ।
ਹਾਂ।
ਤਾਂ ਤਾਂ ਵੀ ਜੀ ਉਸ ਟਾਈਮ ਅਗਰ ਗੱਲ ਕਰੀ ਜਾਏ ਤਾਂ ਕਾਂਗਰਸ ਦੀ ਸਰਕਾਰ ਜ਼ਰੂਰ ਕਿਤੇ ਨਾ ਕਿਤੇ ਸੀਗੀ Punjab ਦੇ ਵਿੱਚ, ਤਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ ਕਿ ਸਾਡੇ ਸਿਰ ਦੇ ਉੱਤੇ ਕਰਜ਼ਾ ਕਾਫੀ ਹੈ, ਸਾਡੇ ਕੋਲ ਜ਼ਮੀਨ ਘੱਟ ਆ, ਸਫਲ
ਬਹੁਤ ਥਾਈਂ ਕਰੀ ਹੈ ਜੀ, ਕੁਛ ਨਹੀਂ ਸੁਣੀ ਸਰਕਾਰ ਨੇ ਸਾਡੀ।
ਤਾਂ ਜਿਸ ਦੇ ਚੱਲਦਿਆਂ ਇਹ ਕਾਰਨਾਮਾ ਕੀਤਾ ਗਿਆ।
ਕਾਰਨਾਮੇ ਬਹੁਤ ਕਰੇ ਨੇ ਪਰ ਸੁਣਿਆ ਨਹੀਂ ਹੈਗਾ। ਕਿਹਦਾ ਛੋਟਾ ਜਿਹਾ ਬੱਚਾ, ਇੱਕ ਛੋਟੀ ਜਿਹੀ ਗੁੱਡੀ ਹੈ।
ਅੱਛਾ ਜੀ।
ਹਾਂ, ਮੁੰਡਾ ਮੇਰਾ ਹੈ। ਹਾਂ।
ਤਾਂ ਹੁਣ ਘਰ ਦੇ ਹਾਲਾਤ ਕਿਵੇਂ?
ਬਸ ਘਰ ਦੇ ਤਾਂ ਤੁਹਾਨੂੰ ਪਤਾ ਹੀ ਹੈ ਵੀ ਰੋਟੀ ਮਸਾਂ ਪੱਕਦੀ ਹੈ, ਬੱਚਾ ਛੋਟਾ ਹਲੇ ਨੌਕਰੀ ਨਹੀਂ ਕਰਨ ਜੋਗਰਾ।
ਹੂੰ
ਅਸੀਂ ਆ ਸੱਸ ਨੂੰ ਕਦੇ ਦਿਹਾੜੀ ਕਰਦੇ, ਕਦੇ ਜੋਤਾ ਕਰਦੇ, ਫਿਰ ਅਸੀਂ ਰੋਟੀ ਖਾਂਦੇ ਹਾਂ।
ਵੀ ਜੀ ਅਗਰ ਘਰ ਦੀ ਗੱਲ ਕਰੀਏ, ਘਰ ਦੇ ਹਾਲਾਤ ਸਹੀ ਨੇ? ਬੱਚੇ ਕਿੰਨੀ ਕੁ ਉਮਰ ਦੇ ਨੇ ਛੋਟੇ?
ਬੱਚਾ ਅਠਾਰਵੇਂ ਸਾਲ ਚ ਆ ਮੁੰਡਾ।
ਅੱਛਾ ਜੀ।
ਕੁੜੀ ਇੱਕੀ ਸਾਲ ਦੀ ਹੈ।
ਹਾਂ, ਤਾਂ ਵੀ ਜੀ ਆਪਾਂ ਕਿਹਾ ਜਾਵੇ ਤੇ ਕੀ ਕੁਝ ਕਰਦੇ ਸੀਗੇ ਅਗਰ ਚਮਕੌਰ ਸਿੰਘ ਦੀ ਗੱਲ ਕਰੀਏ?
ਖੇਤੀ ਕਰਦਾ ਸੀ।
ਹਾਂ, ਖੇਤੀ ਕਰਦੇ।
ਹਾਂ, ਉਹੀ ਹਾਲੇ ਤੀ ਲੈ ਲੈਂਦਾ ਸੀ, ਖੇਤੀ ਕਰਦਾ ਸੀ ਬਸ।
ਖੇਤੀ ਕਰਦੇ ਸੀਗੇ। ਠੇਕੇ ਤੇ ਵੀ ਲੈਂਦੇ ਸੀ ਜ਼ਮੀਨ ਜਾਂ ਉਹੀ ਜਿਹੜੀ ਪਹਿਲਾਂ ਸੀਗੀ?
ਹਾਂਜੀ, ਠੇਕੇ ਤੇ ਵੀ ਲੈ ਲੈਂਦੀ, ਫਿਰ ਥੋੜੀ ਤੀ, ਡੇਢ ਕੁ ਕਿੱਲਾ ਹੀ ਹੈ ਸਾਰੇ। ਹਾਂਜੀ।
ਠੀਕ ਹੈ।
ਹਾਂ।
ਤਾਂ ਉਸ ਤੋਂ ਬਾਅਦ ਜਾ ਕੇ ਕਰਜ਼ੇ ਤੋਂ ਕਿਤੇ ਨਾ ਕਿਤੇ ਤੰਗ ਆ ਕੇ ਕੀਤਾ ਗਿਆ।
ਬਸ ਜ਼ਹਿਰ ਖਾ ਲਈ ਰਾਤ ਨੂੰ ਪਏ।
ਅੱਛਾ, ਠੀਕ ਹੈ।
ਧੜਕਣ ਮਰਿਆ ਹੀ ਦੇਖਿਆ ਸੀ। ਹਾਂਜੀ।
ਤਾਂ ਪਤਾ ਲੱਗਿਆ ਸਵੇਰੇ?
ਹਾਂ, ਸਵੇਰੇ ਪਤਾ ਲੱਗਿਆ।
ਠੀਕ ਹੈ। ਤਾਂ ਜ਼ਰੂਰ ਦੇਖੋ ਤੁਸੀਂ ਕਿਤੇ ਨਾ ਕਿਤੇ ਭਾਵੁਕ ਕਰਨ ਵਾਲੀ ਤਸਵੀਰਾਂ ਜ਼ਰੂਰ ਨੇ, ਕਿਉਂਕਿ ਇੱਕ ਪਾਸੇ ਤਾਂ ਕਰਜ਼ਾ ਜਿਹੜਾ ਉਹ ਕਾਫੀ ਲਿੱਤਾ ਹੋਇਆ ਨਜ਼ਰ ਆ ਰਿਹਾ ਸੀਗਾ ਚਮਕੌਰ ਸਿੰਘ ਵੱਲੋਂ, ਜਿਸ ਦੇ ਚੱਲਦਿਆਂ ਇਹ ਜਿਹੜਾ ਖੁਦਕੁਸ਼ੀ ਦਾ ਕਦਮ ਜਿਹੜਾ ਉਹਨਾਂ ਨੂੰ ਚੱਕਣਾ ਪਿਆ। ਹਾਲਾਂਕਿ ਕਰਜ਼ਾ ਜੇਕਰ ਕਿਹਾ ਜਾਵੇ ਤਾਂ ਮਾਫ ਨਹੀਂ ਹੋ ਸਕਿਆ ਤੇ ਚੁਕਾ ਵੀ ਨਹੀਂ ਸਕੇ। Chandigarh ਤੋਂ ਵੀਡੀਓ ਜਰਨਲਿਸਟ ਵਰਿੰਦਰਜੀਤ ਸਿੰਘ ਦੇ ਨਾਲ ਸੰਦੀਪ ਸਿੰਘ Ajit WebTV. ਨੈਕਸਟ। ਉਗਰਾਹਾਂ ਜਥੇਬੰਦੀ ਵੱਲੋਂ ਨਸ਼ੇ ਨੂੰ ਲੈ ਕੇ ਲਗਾਤਾਰ ਬੱਚਿਆਂ ਦੀ ਆਪਣੀ ਫੋਟੋ ਲੈ ਕੇ ਮਾਤਾਵਾਂ ਜਿਹੜੇ ਨੇ ਉਗਰਾਹਾਂ ਦੇ ਮੋਰਚੇ ਦੇ ਵਿੱਚ ਪਹੁੰਚੇ ਹੋਏ ਨਜ਼ਰ ਆ ਰਹੇ ਨੇ। ਵੀ ਜੀ ਸਾਨੂੰ ਮੌਜੂਦ ਨੇ। ਵੀ ਜੀ ਅਗਰ ਨਸ਼ੇ ਦੀ ਗੱਲ ਕੀਤੀ ਤਾਂ Punjab ਦੇ ਵਿੱਚ ਕਾਫੀ ਨਸ਼ਾ ਜਿਹੜਾ ਉਹ ਜ਼ਰੂਰ ਫੈਲਦਾ ਹੋਇਆ ਨਜ਼ਰ ਆ ਰਿਹਾ। ਬੇਟਾ ਸੀ?
ਹਾਂਜੀ, ਬੇਟਾ ਸੀ।
ਹਾਂ, ਕਦੋਂ ਤੋਂ ਨਸ਼ਾ ਕਰਨ ਲੱਗਿਆ?
ਇਹ ਲੱਗ ਗਿਆ ਸੀਗਾ ਜੀ, ਨਿਆਣਾ ਜਿਹਾ ਹੀ ਹੁੰਦਾ ਲੱਗਦਾ, ਨਿਆਣਿਆਂ 'ਚ ਬਹਿ ਬਹਿ ਕੇ ਲੱਗ ਗਿਆ ਬਸ।
ਹਾਂ, ਕਿਹੜੇ ਪਿੰਡੋਂ ਆਏ ਤੁਸੀਂ?
ਸਿਆੜ ਤੋਂ ਆਏ।
ਸਿਆੜ ਤੋਂ। ਕਿੱਥੇ ਪੈਂਦਾ ਇਹ?
ਇਹ ਰਾੜਾ ਸਾਹਿਬ ਕੋਲੇ ਪੈਂਦਾ।
ਰਾੜਾ ਸਾਹਿਬ ਕੋਲ ਪੈਂਦਾ।
ਹਾਂਜੀ।
ਕਿਹਾ ਜਾਂਦਾ ਕਿ ਰਾੜਾ ਸਾਹਿਬ ਦਾ ਕਾਫੀ ਸੰਗਤ ਜਿਹੜੀ ਜੁੜੀ ਹੋਈ ਆ ਉਹਨਾਂ ਨਾਲ, ਤਾਂ ਇਹ ਬੱਚਾ ਉਸ ਸੰਗਤ ਵਿੱਚ ਕਿਵੇਂ ਪੈ ਗਿਆ?
ਬਸ ਜੀ ਬੱਚਿਆਂ ਦੇ ਨਾਲ ਹੀ ਰਲਦਾ ਬਈ ਰਾੜਾ ਸਾਹਿਬ ਜਾਂਦੇ ਆ, ਰਾੜਾ ਸਾਹਿਬ ਜਾਂਦੇ ਆ, ਰਾਹ ਦੇ ਵਿੱਚ ਇੱਕ ਦੂਜਾ ਲੱਗ ਜਾਂਦਾ ਤੇ ਆਹ ਐਂ ਕਰ ਲਾ, ਐਂ ਕਰ ਲਾ, ਬਸ ਉਹਨਾਂ ਦੇ ਨਾਲ ਹੀ ਲੱਗ ਗਿਆ।
ਹਾਂ ਹਾਂ ਹਾਂ। ਤਾਂ ਵੀ ਜੀ ਕੀ ਕੁਛ ਨਸ਼ਾ ਤੁਹਾਨੂੰ, ਕਿਉਂਕਿ ਘਰ ਬੱਚਾ ਜਦ ਆਉਂਦਾ ਤਾਂ ਪਤਾ ਲੱਗ ਜਾਂਦਾ ਕਿ ਬੱਚੇ ਨੇ ਕੁਛ ਕੀਤਾ ਹੋਇਆ, ਪਤਾ ਨਹੀਂ ਲੱਗਿਆ ਕਦੇ?
ਹਾਂਜੀ। ਨਹੀਂ ਜੀ, ਪਤਾ ਨਹੀਂ ਲੱਗਿਆ।
ਹੂੰ
ਘਰੇ ਆਉਂਦਾ ਤਾਂ ਠੀਕ ਹੁੰਦਾ ਸੀਗਾ, ਜਾਂ ਬਾਹਰ ਨਿਕਲ ਜਾਂਦਾ ਤੇ ਫੇਰ ਹੀ ਕਰਦਾ ਸੀ।
ਹੂੰ ਹੂੰ। ਤਾਂ ਵੀ ਜੀ ਆਸੀ ਪੜੋਸੀਆਂ ਨੇ ਮੈਨੂੰ ਦੱਸਿਆ ਕਦੇ ਕਿ ਬੱਚਾ ਜਿਹੜਾ ਗਲਤ ਸੰਗਤ 'ਚ ਪੈ ਗਿਆ?
ਹਾਂਜੀ। ਨਹੀਂ ਜੀ, ਇਹੋ ਜਿਹਾ ਤਾਂ ਹੈ ਹੀ ਨਹੀਂ ਸੀਗਾ, ਕਿਸੇ ਨੂੰ ਪਤਾ ਨਹੀਂ ਸੀ ਲੱਗਦਾ, ਜਾਂ ਬਾਹਰ ਮੁੰਡਿਆਂ 'ਚ ਰਲ ਜਾਂਦਾ ਤੇ ਫੇਰ ਏਕਣ ਕਰਦਾ ਸੀ, ਘਰੇ ਨਹੀਂ ਸੀ ਕਰਦਾ।
ਹੂੰ ਹੂੰ ਹੂੰ
ਘਰੇ ਤਾਂ ਗਰੀਬੀ ਦਾ ਆਵੇ ਕਿ ਨਹੀਂ ਦੇਖਦਾ ਸੀ ਵੀ ਗਰੀਬੀ ਆ।
ਹੂੰ
ਉਹਦੀ ਮਾਂ ਮੰਜੇ ਤੇ ਬੈਠੀ ਆ ਬਹੁਤ ਚਿਰ ਦੀ, ਤੇ ਵੀ ਉਹਦਾ ਇਲਾਜ ਲੂਜ ਚੱਲਦਾ ਵਾ, ਉਹਦਾ ਪੈਰ ਗਲਿਆ ਹੋਇਆ, ਉਹਦੀ ਜਗ੍ਹਾ ਮੈਂ ਆਈ ਹਾਂ।
ਹੂੰ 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 ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂਜੀ, ਵੀ ਜਾਣੀ ਐਂ ਕਰਕੇ ਆ। ਹੂੰ।
ਵੀ ਜੀ ਅਗਰ ਆਪਾਂ ਗੱਲ ਕਰੀਏ ਅਮਲਜੋਤ ਵੀਰ ਦੀ ਤਾਂ ਕਿਤੇ ਨਾ ਕਿਤੇ ਨੌਜਵਾਨ ਕਾਫੀ ਹੈ, ਤੇ ਕਿੰਨੀ ਕੁ ਉਮਰ ਦਾ ਸੀਗਾ ਜਦੋਂ ਇਹਦੀ ਜਦੋਂ ਡੈਥ ਹੋਈ ਹੈ?
ਇਹਦੀ ਉਮਰ ਕਿੰਨੀ ਕੁ? ਇੱਕੀ ਸਾਲ ਦੀ ਸੀ।
ਇੱਕੀ ਸਾਲ ਦੀ ਉਮਰ ਦੇ ਵਿੱਚ ਡੈਥ ਹੋ ਗਈ ਆ, ਤਾਂ ਲੱਗਦਾ ਨਹੀਂ ਕਿ ਉਮਰ ਹਜੇ ਛੋਟੀ ਸੀਗੀ, ਨਸ਼ੇ ਦੇ ਵਿੱਚ ਜ਼ਰੂਰ ਪੈਂਦਾ ਹੋਇਆ ਨਜ਼ਰ ਆ ਰਿਹਾ ਸੀ?
ਹਾਂਜੀ, ਐਂ ਤਾਂ ਲੱਗਦਾ ਹੀ ਆ ਵੀ ਨਿਆਣਾ ਬੱਚਾ ਸੀਗਾ, ਵੀ ਪਤਾ ਨਹੀਂ ਸੀ ਸੋਝੀ ਦਾ, ਵੀ ਇੰਨੇ ਕੁ ਜਵਾਕ ਨੂੰ ਕੀ ਪਤਾ ਨਸ਼ਾ ਪੱਤਾ ਕਰਨ ਦਾ, ਵੀ ਜਿਹੜੇ ਮੁੰਡਿਆਂ ਦੇ ਵਿੱਚ ਬਹਿਣ ਉੱਠਣ ਕਰਕੇ ਵੀ ਏਕਣ ਹੋ ਗਿਆ ਬਸ।
ਹੂੰ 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 ਤੇ ਅਗਰ ਆਪਾਂ ਨਸ਼ੇ ਦੀ ਗੱਲ ਕਰੀ ਜਾਵੇ ਤਾਂ ਆਮ ਤੌਰ ਤੇ ਮਿਲਦਾ ਆ ਨਸ਼ਾ ਪਿੰਡ ਦੇ ਵਿੱਚ?
ਪਿੰਡ ਦੇ ਵਿੱਚ ਚੋਰੀ ਸਪੋਰੀ ਤਾਂ ਵਿਕੀ ਜਾਂਦਾ ਜੀ, ਊਂ ਆਮ ਨਹੀਂ ਵਿਕਦਾ ਹੈਗਾ।
ਹੂੰ
ਜਿਹੜੇ ਮੁੰਡੇ ਖੁੰਡੇ ਹੁੰਦੇ ਆ, ਉਹ ਕਿਤੇ ਨਾ ਕਿਤੇ ਭਾਲ ਲਿਆਉਂਦੇ ਨੇ, ਫਿਰ ਉਹ ਇੱਕ ਦੂਜੇ ਨੂੰ ਦੇ ਦਿੰਦੇ ਨੇ, ਵੀ ਐਂ ਕਰਕੇ ਹੋ ਜਾਂਦਾ।
ਹੂੰ ਹੂੰ ਪਹਿਲਾਂ ਨਾਲੋਂ ਤੇ ਹੁਣ Punjab 'ਚ ਕਿੰਨਾ ਕੁ ਨਸ਼ਾ ਵਧਿਆ?
ਹੁਣ ਤਾਂ ਜਾਣੀ ਦੀ ਜਦੋਂ ਹੁਣ ਸਾਡਾ ਹੀ ਮੁੰਡਾ ਮੁੱਕ ਗਿਆ, ਹੁਣ ਸਾਡੇ ਭਾਅ ਤਾਂ ਨਸ਼ਾ ਮੁੱਕ ਹੀ ਗਿਆ।
ਹੂੰ ਹੂੰ
ਜੇ ਸਾਡਾ ਮੁੰਡਾ ਹੀ ਚਲਿਆ ਗਿਆ, ਹੁਣ ਨਸ਼ੇ ਦਾ ਕੀ ਪਤਾ ਵੀ ਕੌਣ ਖਾਂਦਾ ਕੌਣ ਨਹੀਂ ਖਾਂਦਾ, ਹਨਾ।
ਹੂੰ ਠੀਕ ਹੈ। ਤਾਂ ਜ਼ਰੂਰ Punjab ਦੇ ਵਿੱਚ ਅਗਰ ਨਸ਼ੇ ਦੀ ਗੱਲ ਕੀਤੀ ਜਾਏ ਤਾਂ ਇੱਕ ਵੱਡਾ ਕੋਹੜ ਜਿਹੜਾ ਸਾਬਤ ਹੁੰਦਾ ਹੋਇਆ ਨਸ਼ਾ ਜਿਹੜਾ ਸਾਹਮਣੇ ਆ ਰਿਹਾ, ਜਿਹਦੇ ਵਿੱਚ ਕਿਹਾ ਜਾਵੇ ਤਾਂ ਜ਼ਰੂਰ ਨਸ਼ੇ ਨੂੰ ਲੈ ਕੇ ਅੱਜ ਕਿਤੇ ਨਾ ਕਿਤੇ ਜਾਗਰੂਕ ਹੋਣ ਦੀ ਲੋੜ ਹੈ, ਕਿਉਂਕਿ ਵੱਡੀ ਜ਼ਿੰਦਗੀ ਹਲੇ ਬੱਚਿਆਂ ਦੇ ਲਈ ਜਿਹੜੀ ਆ ਉਹ ਅੱਗੇ ਹੁੰਦੀ ਹੈ, ਜਿਹਦੇ ਚੱਲਦੇ ਪਹਿਲਾਂ ਤਾਂ ਬੱਚਾ ਜ਼ਰੂਰ ਥੋੜ੍ਹੇ ਤੋਂ ਸ਼ੁਰੂ ਹੁੰਦਾ, ਉਸ ਤੋਂ ਬਾਅਦ ਕਿਤੇ ਨਾ ਕਿਤੇ ਵੱਡਾ ਨਸ਼ਾ ਕਰਦਾ ਹੋਇਆ ਜ਼ਰੂਰ ਨਸ਼ਾ ਨਜ਼ਰ ਆਉਂਦਾ।
ਹੂੰ।
ਵੀਰ ਜੀ ਨਾਲ ਫਿਰ ਗੱਲ ਕਰਾਂਗੇ। ਵੀਰ ਜੀ, ਅਗਰ ਨਸ਼ੇ ਦੀ ਗੱਲ ਕੀਤੀ ਜਾਵੇ, ਕਿਹੜਾ ਐਸਾ ਨਸ਼ਾ ਕੀਤਾ ਗਿਆ ਜਿਹਦੇ ਨਾਲ ਆਪਣੀ ਜਾਨ ਗਵਾਉਣੀ ਪਈ?
ਨਸ਼ੇ ਦਾ ਜੀ ਪਤਾ ਹੀ ਨਹੀਂ ਲੱਗਿਆ ਉਹਦਾ ਤਾਂ, ਬਸ ਉਹਦਾ ਤਾਂ ਬਸ ਮੁੱਕੇ ਦਾ ਹੀ ਪਤਾ ਲੱਗਿਆ ਵੀ ਕੀ ਉਹਨੇ ਕਰਿਆ ਕੀ ਨਾ ਕਰਿਆ।
ਹੂੰ ਹੂੰ ਪਤਾ ਕਿੱਦਾਂ ਲੱਗਿਆ?
ਪਤਾ ਲੱਗਿਆ ਵੀ ਜਦੋਂ ਨਿਆਣਿਆਂ ਨੇ ਦੱਸਿਆ, ਕੋਲੇ ਪਏ ਸੀਗੇ, ਬਸ ਪਤਾ ਨਹੀਂ ਕਿੱਕਣ ਉਹਨੇ ਕੀ ਕਰ ਲਿਆ ਕੀ ਨਾ ਕਰ ਲਿਆ।
ਹੂੰ ਠੀਕ ਹੈ।
ਹਾਂਜੀ।
ਤਾਂ ਜ਼ਰੂਰ ਕਿਤੇ ਨਾ ਕਿਤੇ ਨਸ਼ੇ ਤੋਂ ਬਾਹਰ ਆਉਣ ਦੀ ਜ਼ਰੂਰ ਲੋੜ ਹੈ, ਕਿਉਂਕਿ ਲਗਾਤਾਰ ਹੁਣ ਸਰਕਾਰਾਂ ਵੀ ਕਿਤੇ ਨਾ ਕਿਤੇ ਜਾਗਰੂਕ ਕਰਦੀਆਂ ਨੇ, ਪਰ ਅਗਰ ਲੋਕਾਂ ਦੀ ਮੰਨੀਏ ਤਾਂ ਅੱਜ ਕੱਲ੍ਹ ਗਲੀ ਗਲੀ ਵਿੱਚ ਵੀ ਨਸ਼ਾ ਜਿਹੜਾ ਉਹ ਵਿਕਣਾ ਸ਼ੁਰੂ ਹੋ ਗਿਆ। ਤਾਂ Punjab ਦੇ ਵਿੱਚ ਨਸ਼ੇ ਦੇ ਚੱਲਦਿਆਂ ਕਾਫੀ ਜਿਹੜੀਆਂ ਮੌਤਾਂ ਨੇ ਉਹ ਹੋਣੀਆਂ ਸ਼ੁਰੂ ਹੋ ਗਈਆਂ ਨੇ। Chandigarh ਤੋਂ ਵੀਡੀਓ ਜਰਨਲਿਸਟ ਵਰਿੰਦਰਜੀਤ ਸਿੰਘ ਦੇ ਨਾਲ ਸੰਦੀਪ ਸਿੰਘ, Ajit WebTV. ਕਰਵਾਓ ਵਰਿੰਦਰ ਜੀ, ਕਰਾ ਦਿਓ ਯਾਰ।
ਇਹ ਮੇਰਾ ਮੁੰਡਾ ਸੀਗਾ, ਇਹ ਨਾ
ਇਹ ਗੱਲ ਬਾਤ ਹੈ, ਬਹੁਤ ਵਿਕਦਾ
ਆ ਜਾਓ ਪਲਾਸਟਿਕ ਲਾਈ ਸੀ ਇਹਨੂੰ, ਫੈਕਟਰੀ ਲੱਗ ਗਿਆ ਉੱਥੇ, ਫੈਕਟਰੀ ਖਾਣ ਖੂਣ ਲੱਗਾ ਮੁੰਡਿਆਂ ਨਾਲ ਕੇ।
ਉਹੀ।
ਜੋ ਵੀ ਫਲਾਣੇ ਫਲਾਣੇ ਜ਼ਿਲ੍ਹੇ ਨੇ ਕਿੰਨੇ ਲਿਜਾਣੇ ਆ, ਉਹਨਾਂ ਨੇ ਉਹਨਾਂ ਦੀ ਜ਼ਿੰਮੇਵਾਰੀ ਹੋਊ, ਜਿੰਨੀ ਗਿਣਤੀ ਕਹਿਤੀ ਉਦੋਂ ਕੋਈ ਇੱਕ ਦੋ ਘੱਟ ਜਾਣ ਕੋਈ ਗੱਲ ਨਹੀਂ, ਤੇ ਵਧਣਾ ਨਹੀਂ ਚਾਹੀਦਾ। ਤੇ ਇਹ ਮਾਰਚ ਆਪਣਾ ਮੜਕਾ ਚੌਂਕ ਤੱਕ ਜਾਊਗਾ। ਉਹਨਾਂ ਦੀ ਇਰਾਦਾ ਸੀ ਵੀ ਇੱਥੋਂ ਉੱਥੋਂ ਜਿਹੜਾ ਗਾਹਾਂ ਵਾਲਾ ਚੌਂਕ ਹੈ ਉੱਥੇ ਰੋਕ ਲਾਂਗੇ, ਉੱਥੇ ਅਸੀਂ ਮੰਗਾ ਲਾਂਗੇ, ਇਹਨੇ ਮੰਗ ਪੱਤਰ ਜਿਹਨੂੰ ਦੇਣਾ ਹੈ। ਇਹ ਸਾਰੀਆਂ ਬਹਿਸਾਂ ਹੋਣ ਤੋਂ ਬਾਅਦ, ਰੱਦ ਹੋਣ ਤੋਂ ਬਾਅਦ ਜਿਹੜੀ ਫਾਈਨਲ ਹੋਈ, ਮੈਂ ਫੇਰ ਦੂਰ ਲਾਉਣਾ ਕਿ ਮੜਕਾ ਚੌਂਕ ਤੱਕ ਮਾਰਚ ਜਾਣਾ ਤੇ ਉਹਦੇ 'ਚ ਆਪਾਂ ਪੂਰੀ ਇੱਕ ਹਜ਼ਾਰ ਗਿਣਤੀ ਭੇਜਣੀ ਹੈ। ਤੇ ਜਿਹੜੀ ਗਿਣਤੀ ਨੇ ਜਾਣਾ, ਦੇਖੋ ਪੂਰੀ ਜ਼ਬਤ ਜਾਣਾ ਚਾਹੀਦਾ ਹੈ। ਆਪਣੀ ਜ਼ਬਤ ਦੀ ਗੱਲ ਦੁਨੀਆ ਤੱਕ ਗਈ ਹੋਈ ਹੈ। ਅਸੀਂ ਉੱਥੇ ਵੀ ਹਿੱਕ ਤੇ ਹੱਥ ਮਾਰ ਕੇ ਆਏ ਹਾਂ, ਜਿਹੜੀ ਗੱਲ ਕਹਿੰਦੇ ਆ ਉਹ ਕਰਦੇ ਆ। ਤੇ ਉਹ ਹਜ਼ਾਰ ਬੰਦਾ ਕਿਵੇਂ ਹੋਵੇ, ਮਜ਼ਦੂਰਾਂ ਨੇ ਤੈਅ ਕਰ ਲਿਆ ਵੀ ਸਾਡਾ ਇੱਕ ਹਜ਼ਾਰ ਬੰਦਾ ਹੋਊਗਾ, ਇੱਕ ਸੌ ਬੰਦਾ ਹੋਊਗਾ, ਨੌ ਸੌ ਬੰਦਾ ਜਿਹੜਾ ਬਾਕੀ ਆਪਾਂ ਦੇਣਾ ਹੈ ਉਹ ਅੱਡੋ ਅੱਡੀ ਜ਼ਿਲ੍ਹਿਆਂ ਚੋਂ ਇਹ ਬਾਟ ਵੀ ਘੱਟੋ ਘੱਟ ਚਾਰ ਪੰਜ ਕਿਲੋਮੀਟਰ ਬਣਨੀ ਹੈ ਤੁਰ ਕੇ, ਉਹਦੇ ਹਿਸਾਬ ਨਾਲ ਅੱਡੋ ਅੱਡੀ ਜ਼ਿਲ੍ਹਿਆਂ ਦੇ ਪ੍ਰਧਾਨ ਜਾਂ ਜਨਰਲ ਸੈਕਟਰੀ ਵੀ ਉਹ ਕਿਹੜਾ ਦਸ ਮਿੰਟ ਸਟੇਜ ਦੇ ਪਿੱਛੇ ਆ ਜਾਣ ਤਾਂ ਕਿ ਉਹਨਾਂ ਨਾਲ ਸਾਰੀ ਗੱਲ ਤੈਅ ਹੋ ਜੂਗੀ।
ਵੀ ਆਪਣੀਆਂ ਮੰਗਾਂ ਮਨਵਾਉਣ ਵਾਸਤੇ
ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਵੱਲੋਂ ਅੱਜ Chandigarh ਦੇ ਸੈਕਟਰ ਚੌਂਤੀ ਦੇ ਵਿਖੇ ਇੱਕ Dharna ਦਿੱਤਾ ਜਾ ਰਿਹਾ।
ਪਹਿਲਾਂ ਇਹਨਾਂ ਦੇ ਮੰਤਰੀਆਂ ਅੱਗੇ ਇੱਕ ਰੋਜ਼ਾ ਧਰਨੇ ਦਿੱਤੇ ਗਏ ਤੇ ਉਸ ਤੋਂ ਬਾਅਦ ਖੇਤੀਬਾੜੀ
ਹਾਲਾਂਕਿ ਜੇਕਰ ਕਿਹਾ ਜਾਵੇ ਤਾਂ ਵਿਧਾਨ ਸਭਾ ਨੂੰ ਕੂਚ ਵੀ ਕਰਨ ਦੀ ਗੱਲ ਜਿਹੜੀ ਹੈ ਉਹ ਕੀਤੀ ਹੈ।
ਮੰਤਰੀ ਖੁੱਡੀਆਂ ਦੇ ਘਰ ਅੱਗੇ Punjab ਖੇਤ ਮਜ਼ਦੂਰ ਯੂਨੀਅਨ ਵੱਲੋਂ
ਤਾਂ ਲੰਬੇ ਸਮੇਂ ਤੋਂ ਮੀਟਿੰਗ ਜਿਹੜੀ ਹੈ ਉਹ ਜ਼ਰੂਰ ਚੱਲਦੀ ਹੋਈ ਨਜ਼ਰ ਆਈ ਸੀ ਪ੍ਰਸ਼ਾਸਨ ਦੇ ਨਾਲ, ਤਾਂ ਪ੍ਰਸ਼ਾਸਨ ਵੱਲੋਂ ਇਜਾਜ਼ਤ ਜਿਹੜੀ ਹੈ ਉਹ ਵੀ ਦੇ ਦਿੱਤੀ ਗਈ ਹੈ ਕਿ ਤੁਸੀਂ ਕੂਚ ਜਿਹੜਾ ਵਿਧਾਨ ਸਭਾ ਵੱਲੋਂ ਕਰ ਸਕਦੇ ਹੋ।
Dharna ਲਾਉਣ ਦਾ ਪ੍ਰੋਗਰਾਮ ਦਿੱਤਾ ਗਿਆ।
ਅਗਰ ਬੀਕੇ ਉਗਰਾਹਾਂ ਦੀ ਗੱਲ ਕੀਤੀ ਜਾਵੇ, Joginder Singh Ugrahan ਸਾਡੇ ਨਾਲ ਨੇ।
ਪਰ ਉਸ ਤੋਂ ਬਾਅਦ
ਉਗਰਾਹਾਂ ਸਾਹਿਬ, ਅੱਜ ਪ੍ਰਸ਼ਾਸਨ ਨਾਲ ਲਗਾਤਾਰ ਮੀਟਿੰਗ ਚੱਲਦੀ ਸੀ, ਕੀ ਕੁਝ ਨਿਕਲਿਆ ਮੀਟਿੰਗ ਦੇ ਵਿੱਚ?
ਜਦੋਂ ਇਸ ਗੱਲ ਦਾ ਪਤਾ ਲੱਗਾ ਕਿ Punjab ਸਰਕਾਰ
ਇੱਕ ਤਾਂ ਸਾਥੀ ਮੇਰੀ ਸਿਹਤ ਠੀਕ ਨਹੀਂ, ਮੈਂ ਸ਼ਾਰਟਕਟ ਸਵਾਲ ਕਰਿਓ, ਸ਼ਾਰਟਕਟ ਸਵਾਲ।
ਨੇ ਸੈਸ਼ਨ ਬੁਲਾਇਆ ਹੈ, ਇਸ ਸੈਸ਼ਨ ਦੇ ਦੌਰਾਨ ਜਿਹੜੇ ਵਾਅਦੇ ਕੀਤੇ ਹੋਏ ਆ ਮਜ਼ਦੂਰਾਂ ਤੇ ਕਿਸਾਨਾਂ ਦੇ ਨਾਲ,
ਅੱਜ ਜਿਹੜੀ ਪ੍ਰਸ਼ਾਸਨ ਨਾਲ ਸਾਡੇ ਦੋ ਰਾਊਂਡ ਚੱਲੇ ਆ, ਇੱਕ ਰਾਤ ਤਿੰਨ ਘੰਟੇ ਚੱਲਿਆ, ਇੱਕ ਸਵੇਰੇ ਦੋ ਢਾਈ ਘੰਟੇ ਚੱਲਿਆ।
ਉਹਨਾਂ ਨੂੰ ਮਨਵਾਉਣ ਵਾਸਤੇ ਜਿਹੜੇ ਮਜ਼ਦੂਰ ਤੇ ਕਿਸਾਨ ਇਕੱਠੇ ਹੋ ਕੇ ਹੰਭਲਾ ਮਾਰਨ, ਤਾਂ ਇਸ ਵਾਸਤੇ ਭਰਾਵੋ, ਜਦੋਂ ਅੱਜ ਤੁਸੀਂ ਉਸ ਤਿਆਰੀ ਤੋਂ ਬਾਅਦ ਅੱਜ Chandigarh ਦੇ ਚੌਂਤੀ ਸੈਕਟਰ ਦੇ ਵਿੱਚ ਬੈਠੇ ਹੋ, ਸਭ ਤੋਂ ਪਹਿਲੀ ਗੱਲ
ਜਿਹੜੀ ਪਹਿਲਾਂ ਇਹ ਰੱਪੜ ਸੀਗਾ ਵੀ ਸਰਕਾਰ ਕਿਸੇ ਵੀ ਹਾਲਤ 'ਚ ਮਾਰਚ ਹੋਣ ਤੋਂ ਰੋਕਦੀ, ਅਸੀਂ ਇਸ ਗੱਲ ਤੇ ਸੀ ਵੀ ਅਸੀਂ ਹਰ ਹਾਲਤ ਮਾਰਚ ਕਰਨਾ। ਅੱਜ ਇਹ ਸਹਿਮਤੀ ਬਣ ਗਈ ਵੀ ਸਾਡਾ ਇੱਕ ਹਜ਼ਾਰ ਬੰਦਾ ਇੱਥੋਂ ਚੱਲੂਗਾ, ਮਟਕਾ ਚੌਂਕ ਤੱਕ ਜਾਊਗਾ। ਮਟਕਾ ਚੌਂਕ ਦੇ ਵਿੱਚ ਅਸੀਂ ਉੱਥੇ ਸਟੇ ਕਰਾਂਗੇ। ਉੱਥੇ ਆਪ ਦਾ ਇੱਕ ਕੋਈ ਮੰਤਰੀ ਆ ਜਾਏ, ਕੋਈ ਐਮਐਲਏ ਆ ਜਾਏ, ਵਿਰੋਧੀ ਧਿਰ ਦਾ ਕੋਈ ਨੇਤਾ ਆ ਜਾਏ, ਉਹਨੂੰ ਸਾਡਾ ਮੰਗ ਪੱਤਰ ਦਿੱਤਾ ਜਾਊਗਾ।
ਤਾਂ ਇਹ ਹੈ ਕਿ ਜਦੋਂ ਇੱਥੋਂ ਦੇ ਹਾਕਮ Chandigarh 'ਚ ਵੜਨ ਤੋਂ ਮਨਾ ਕਰਦੇ ਸੀ, ਤਾਂ ਇਹ ਤੁਹਾਡੀ ਜਿੱਤ ਹੈ ਕਿ ਤੁਸੀਂ Punjab ਸਰਕਾਰ
ਉਹ ਮੰਗ ਪੱਤਰ ਉਹਨਾਂ ਨੂੰ ਸੌਂਪਣ ਤੋਂ ਬਾਅਦ ਅਸੀਂ ਵਾਪਸ ਮੁੜ ਕੇ Punjab ਚ।
ਅਗਰ ਮੁੱਖ ਮੰਗਾਂ ਦੀ ਗੱਲ ਕੀਤੀ ਜਾਵੇ ਤਾਂ ਕੀ ਕੁਝ ਮੁੱਖ ਮੰਗਾਂ ਨੇ ਏਕਤਾ ਉਗਰਾਹਾਂ ਦੀਆਂ?
ਦੀ ਸ਼ਕਤੀ ਤੇ ਮੂੜ ਕਰਕੇ ਇੱਥੇ ਬੈਠੇ ਹੋ। ਇਸ ਕਰਕੇ ਭਰਾਵੋ, ਜਦੋਂ ਇਹ ਗੱਲ ਆਉਂਦੀ ਆ
ਦੇਖੋ, ਇਹ ਮੰਗ ਚਾਰਟ ਹੈ, ਬਹੁਤ ਵੱਡਾ ਹੈ, ਉਹ ਇੱਥੇ ਆਪਾਂ ਬਿਆਨ ਕਰੀਏ।
ਅਗਰ ਮੁੱਖ ਮੰਗਾਂ ਦੀ ਗੱਲ ਕਰੀਏ,
ਕਿ ਸਾਡਾ ਕਰਜ਼ਾ ਮਾਫ ਕੀਤਾ ਜਾਵੇ, ਜਾਣੀ ਮਾਫੀ ਅਸੀਂ ਮੰਗਦੇ ਆ, ਮਾਫੀਆਂ ਸਾਨੂੰ ਚਾਹੀਦੀਆਂ ਨੇ, ਪਰ ਇਹ ਕਾਰਪੋਰੇਟ ਘਰਾਣਿਆਂ ਦਾ ਮਾਫ ਕਰਦੇ ਆ।
ਮੁੱਖ ਖੇਤੀ ਨੀਤੀ ਹੈ, ਵਾਤਾਵਰਨ ਬਚਾਉਣ ਵਾਲੀ ਖੇਤੀ ਨੀਤੀ, ਐਮਐਸਪੀ, ਤੇ ਫਸਲਾਂ ਤੇ ਐਮ ਐਸ ਪੀ, ਕਿਸਾਨਾਂ ਦਾ ਕਰਜ਼ਾ ਖਤਮ ਕਰਨਾ, ਬੱਚਿਆਂ ਨੂੰ ਰੁਜ਼ਗਾਰ ਦੇਣਾ, ਪਾਣੀ ਦੀ ਗੱਲ ਹੈਗੀ, ਇਹ ਖਾਸੀਆਂ ਇਸ਼ੂ ਗੱਲਾਂ
ਇਸ ਕਰਕੇ ਭਰਾਵੋ, ਜਦੋਂ ਥੱਲੇ ਪਿੰਡਾਂ ਦੇ ਵਿੱਚ ਦੇਖਿਆ, ਮਜ਼ਦੂਰਾਂ ਤੇ
ਅਗਰ ਖੇਤੀ ਨੀਤੀ ਦੀ ਗੱਲ ਕੀਤੀ ਤਾਂ ਖੇਤੀ ਨੀਤੀ ਜਿਹੜੀ ਹੈ ਨਵੀਂ ਲਿਆਉਣ ਦੀ ਗੱਲ ਵੀ ਕੀਤੀ ਜਾ ਰਹੀ, ਉਸ ਨੂੰ ਕਿਵੇਂ ਦੇਖਦੇ ਹੋ?
ਹੈ।
ਕਿਸਾਨਾਂ 'ਚ ਗਏ ਆ, ਤਾਂ ਇਹ ਮੁਹਿੰਮ
ਖੇਤੀ ਨੀਤੀ ਨੂੰ ਕਿਵੇਂ ਦੇਖਦੇ ਹੋ?
ਖੇਤੀ ਨੀਤੀ ਸਾਡੀ ਸਰਕਾਰ, ਪਹਿਲਾਂ ਸਰਕਾਰ ਨੇ ਸਾਡੇ ਨਾਲ ਗੱਲ ਕੀਤੀ ਦੋ ਹਜ਼ਾਰ ਬਾਈ 'ਚ ਵੀ ਅਸੀਂ ਖੇਤੀ ਨੀਤੀ ਬਣਾਉਣਾ ਚਾਹੁੰਦੇ ਹਾਂ।
ਚਲਾਈ ਹੈ ਪਿਛਲੇ ਸਾਲਾਂ ਦੇ ਦੌਰਾਨ, ਤਾਂ ਦੇਖਿਆ ਕਿ ਸਾਡੇ ਕਿਸਾਨਾਂ ਤੇ ਮਜ਼ਦੂਰਾਂ ਦੀਆਂ ਔਰਤਾਂ ਜਾਣੀ ਸੱਤ ਸੱਤ ਕੰਪਨੀਆਂ ਤੋਂ ਉਹ ਕਰਜ਼ਾ ਲਈ ਬੈਠੀਆਂ।
ਅਸੀਂ ਕਿਹਾ ਬਹੁਤ ਵਧੀਆ ਗੱਲ ਹੈ। ਉਹ ਕਹਿੰਦੇ ਵੀ ਸਾਨੂੰ ਪ੍ਰਪੋਜ਼ਲ ਦੇ ਕੇ ਤੁਹਾਡਾ ਖਰੜਾ ਬਣਾ ਕੇ ਦੇ ਦਿਓ, ਆਪਾਂ ਵੀ ਦੇ ਤਾ ਬਣਾ ਕੇ। ਪਰ ਉਸ ਤੋਂ ਬਾਅਦ ਸਰਕਾਰ ਨੇ ਉਹ ਗੱਲ ਦੱਬ ਦਿੱਤੀ।
ਇਸ ਕਰਕੇ ਜਾਣੀ ਘਰ 'ਚ ਬਿਮਾਰ ਪਏ ਬੱਚੇ ਨੂੰ ਦਵਾਈ ਤੱਕ ਨਹੀਂ ਦਵਾਈ ਜਾਂਦੀ, ਜਾਣੀ ਉਹ ਕਰਜ਼ੇ ਵਾਲੇ, ਉਹ ਫਾਈਨੈਂਸ ਕੰਪਨੀਆਂ ਵਾਲੇ ਦਸ ਰੁਪਏ ਤੱਕ ਵੀ ਲੈਣ ਨੂੰ ਤਿਆਰ ਨਹੀਂ ਹੈ।
ਜੇਕਰ ਪਾਣੀਆਂ ਦੀ ਗੱਲ ਕੀਤੀ ਜਾਵੇ ਤਾਂ ਪਾਣੀਆਂ ਤੇ ਵੀ ਕਿਤੇ ਨਾ ਕਿਤੇ ਲਗਾਤਾਰ ਦੇਖਿਆ ਜਾ ਰਿਹਾ ਕਿ ਖੇਤਾਂ ਦੇ ਵਿੱਚ ਕਿਹਾ ਜਾ ਰਿਹਾ ਕਿ ਪਾਣੀ ਜਿਹੜਾ ਖਾਲਿਆਂ ਰਾਹੀਂ ਪਹੁੰਚਾਇਆ ਜਾਏਗਾ, ਪਰ ਹਜੇ ਤੱਕ ਪਾਣੀ ਜਿਹੜਾ ਖੇਤਾਂ ਦੇ ਵਿੱਚ ਨਹੀਂ ਜਾ ਰਿਹਾ, ਉਸ ਨੂੰ ਕਿਵੇਂ ਦੇਖਦੇ ਹੋ?
ਇਸ ਕਰਕੇ ਉਹ ਜਿਹੜਾ ਤੰਬੂਆ ਜਾਲ ਹੈ, ਉਸ ਜਾਲ ਤੋਂ ਨਿਕਲਿਆ ਨਹੀਂ ਜਾ ਸਕਦਾ।
ਦੇਖੋ, ਪਾਣੀ ਵਾਲੀ ਗੱਲ ਬਹੁਤ ਵੱਡੀ ਗੱਲ ਹੈ। ਪਾਣੀ ਇਕੱਲਾ ਨਹਿਰੀ ਪਾਣੀ ਦੀ ਗੱਲ ਨਹੀਂ, ਧਰਤੀ ਹੇਠਲੇ ਪਾਣੀ ਦੀ ਗੱਲ ਨਹੀਂ, ਬਰਸਾਤਾਂ ਵਾਲੇ ਪਾਣੀ ਦੀ ਗੱਲ ਹੈ, ਪ੍ਰਦੂਸ਼ਿਤ ਪਾਣੀ ਦੀ ਗੱਲ ਹੈ, ਜ਼ਹਿਰੀਲੇ ਪਾਣੀ ਦੀ ਗੱਲ ਹੈ।
ਉਹ ਕੰਪਨੀਆਂ ਵਾਲੇ ਜਾਣੀ ਕੁਛ ਕਿਸ਼ਤ ਲੈਂਦੀਆਂ ਤੇ ਹੋਰ ਦੇ ਦਿੰਦੇ ਆ। ਇਸ ਕਰਕੇ ਜਾਣੀ ਲਗਾਤਾਰ ਕਰਜ਼ੇ ਦੇ ਜਾਲ ਦੇ ਵਿੱਚ ਜਾਣੀ ਉਸੇ ਤਰ੍ਹਾਂ ਹੀ ਫਸਿਆ ਜਾ ਰਿਹਾ ਹੈ, ਉਸ ਤੋਂ ਨਿਕਲਿਆ ਨਹੀਂ ਜਾ ਸਕਦਾ, ਕਿਉਂਕਿ ਕਮਾਈ ਨਹੀਂ ਹੈ, ਰੁਜ਼ਗਾਰ ਨਹੀਂ ਹੈ, ਪੱਕੇ ਰੁਜ਼ਗਾਰ ਦਾ ਪ੍ਰਬੰਧ ਨਹੀਂ ਹੈ।
ਪਾਣੀ ਦਾ ਮਸਲਾ ਬਹੁਤ ਵੱਡਾ ਮਸਲਾ ਹੈ, ਯਾਨੀ ਗੰਭੀਰ ਮਸਲਾ ਹੈ, ਜਿਹਦੇ ਤੇ ਬਹੁਤ ਗੰਭੀਰਤਾ ਨਾਲ ਸੋਚਣ ਦੀ ਲੋੜ ਹੈ। ਸਰਕਾਰ ਇੱਧਰ ਤੋਂ ਕੰਨੀ ਕਤਰਾ ਰਹੀ ਹੈ। ਸਰਕਾਰ ਨਵੀਆਂ ਗੱਲਾਂ ਲੈ ਕੇ ਆ ਰਹੀ ਹੈ ਵੀ ਇਹ ਪਾਣੀ ਕਾਰਪੋਰੇਟ ਨੂੰ ਦਿੱਤਾ ਜਾਵੇ ਤੇ ਕਾਰਪੋਰੇਟ ਲੋਕਾਂ ਨੂੰ ਵੇਚੇ ਤੇ ਪੈਸੇ ਕਮਾ ਕੇ ਕਾਰਪੋਰੇਟ ਨੂੰ ਵੱਡਾ ਮੁਨਾਫਾ।
ਇਸ ਕਰਕੇ ਟੈਕਸਾਂ ਦਾ ਬੋਝ ਆ ਜਿਹੜਾ ਉਹ ਸਾਡੀਆਂ ਢੂਈਆਂ ਤੇ ਲੱਦਿਆ ਜਾ ਰਿਹਾ। ਇਸ ਵਾਸਤੇ ਭਰਾਵੋ, ਇਹਦੇ ਚੋਂ ਨਿਕਲਿਆ ਨਹੀਂ ਜਾ ਸਕਦਾ।
ਜਿਹੜੀ ਨੀਤੀ ਹੈ ਜੀ ਬਹੁਤ ਗਲਤ ਹੈ।
ਇਸੇ ਕਰਕੇ ਕਿ ਜਦੋਂ ਇੱਥੇ ਮਜ਼ਦੂਰ ਤੇ ਕਿਸਾਨ
Punjab ਦੀ ਧਰਤੀ ਤੇ ਇਹ ਇੰਪਲੀਮੈਂਟ ਨਹੀਂ ਹੋਣੀ ਚਾਹੀਦੀ।
ਪਰ ਲਗਾਤਾਰ ਜੇ ਦੇਖਿਆ ਜਾਵੇ ਤਾਂ ਪਾਣੀ ਜਿਹੜਾ ਉਹ ਗੰਦਲਾ ਜ਼ਰੂਰ ਹੁੰਦਾ ਹੋਇਆ ਨਜ਼ਰ ਆ ਰਿਹਾ।
ਖੁਦਕੁਸ਼ੀਆਂ ਦੇ ਰਾਹ ਪਏ ਹੋਏ ਆ, ਇਸ ਕਰਤੂਤਾਂ ਨੂੰ ਇਹ ਜਾਲ ਦੇ ਵਿੱਚੋਂ ਨਿਕਲਣ ਦੀ ਬਜਾਏ ਜਾਣੀ ਉੱਧਰ ਨੂੰ ਰਸਤਾ ਚੁਣਿਆ ਹੋਇਆ ਹੈ।
ਲਾਸਟ ਲਾਸਟ ਸਵਾਲ ਹੈ, ਅਗਰ ਪਾਣੀ ਦੀ ਗੱਲ ਕੀਤੀ ਤਾਂ ਪਾਣੀ ਕਾਫੀ ਗੰਦਲਾ Punjab ਦੇ ਵਿੱਚ ਹੁੰਦਾ ਜਾ ਰਿਹਾ।
ਅਸੀਂ ਕਹਿੰਦੇ ਹਾਂ ਕਿ ਉਹ ਰਸਤਾ ਠੀਕ ਨਹੀਂ ਹੈ।
ਪਾਣੀ ਨੂੰ ਲੈ ਕੇ ਲਗਾਤਾਰ ਕਿਤੇ ਨਾ ਕਿਤੇ ਕਦਮ ਚੁੱਕਣ ਦੀ ਜ਼ਰੂਰ ਲੋੜ ਹੈ।
ਆਹ ਸੰਘਰਸ਼ਾਂ ਦਾ ਰਾਹ ਜਿਹੜਾ, ਇਹੀ ਰਾਹ ਠੀਕ ਹੈ।
ਹਾਲਾਂਕਿ Punjab ਦੇ ਸਰਕਾਰ ਵੱਲੋਂ ਕਿਹਾ ਗਿਆ ਸੀਗਾ ਕਿ ਖੇਤੀ ਭਿੰਨਤਾ ਜਿਹੜੀ ਆ ਉਹ ਕੀਤੀ ਜਾਵੇ, ਮੂੰਗੀ ਦੀ ਫਸਲ ਜਿਹੜੀ ਆ ਉਹ ਪੈਦਾ ਕੀਤੀ ਜਾਵੇ, ਕਿਵੇਂ ਦੇਖਦੇ ਹੋ ਇਸ ਗੱਲ ਨੂੰ?
ਇਸੇ ਰਾਹ ਤੇ ਚੱਲ ਕੇ ਜਾਣੀ ਉਹ ਕਰਜ਼ਾ ਮਾਫ ਕਰਵਾਇਆ ਜਾ ਸਕਦਾ ਹੈ। ਇਸ ਕਰਕੇ ਭਰਾਵੋ, ਜਦੋਂ ਵਿਕਾਸ ਦੀ ਗੱਲ ਕਰਦੇ ਆ, ਉਹ ਵਿਕਾਸ ਇਸੇ ਗੱਲ ਨੂੰ ਕਹਿੰਦੇ ਆ ਕਿ ਅਸੀਂ ਇੱਥੇ ਓਵਰ ਬ੍ਰਿਜ ਬਣਾਤੇ, ਇੱਥੇ ਅੰਡਰ ਬ੍ਰਿਜ ਬਣਾਤੇ, ਇੱਥੇ ਵੱਡੇ ਵੱਡੇ ਹਸਪੀਟਲ ਬਣਾਤੇ, ਇੱਥੇ ਵੱਡੇ ਵੱਡੇ ਸਕੂਲ ਬਣਾਤੇ।
ਸਾਥੀ, ਮੇਰੀ ਬੇਨਤੀ ਹੈ, ਮੇਰੀ ਸਿਹਤ ਨਹੀਂ ਆਗਿਆ ਦੇ ਰਹੀ ਅੱਗੇ। ਜਿਹੜੀਆਂ ਮੂੰਗੀ ਤੇ ਤੁਸੀਂ ਐਮਐਸਪੀ ਦੀ ਗੱਲ ਕੀਤੀ ਹੈ, ਮੂੰਗੀ ਤੇ ਐਮਐਸਪੀ ਸਰਕਾਰ ਨੇ ਪਹਿਲਾਂ ਦਿੱਤੀ ਸੀ। ਐਮਐਸਪੀ ਦਾ ਐਲਾਨ ਕਰਨਾ ਕੋਈ ਐਮਐਸਪੀ ਨਹੀਂ ਮਿਲਣੀ ਜਾਂਦੀ। ਜੇ ਸਰਕਾਰੀ ਖਰੀਦ ਹੈ ਤਾਂ ਐਮਐਸਪੀ ਦੇ ਕੋਈ ਮਾਅਨੇ ਨੇ। ਜੇ ਸਰਕਾਰੀ ਖਰੀਦ ਨੇ ਨਹੀਂ ਆਉਣਾ ਤਾਂ ਐਮਐਸਪੀ ਦਾ ਕੋਈ ਅਰਥ ਨਹੀਂ।
ਇਸ ਕਰਕੇ ਉਹਨੂੰ ਕਹਿੰਦੇ ਆ ਕਿ ਅਸੀਂ ਕੰਪਨੀਆਂ ਨੂੰ ਸਾਰਾ ਕੁਝ ਸੌਂਪਤਾ, ਉਹਨੂੰ ਵਿਕਾਸ ਕਹਿੰਦੇ
ਇਹ ਪਹਿਲਾਂ ਵੀ ਆ ਗੱਲਾਂ ਆਈਆਂ ਨੇ ਤੇ ਫੇਲ ਹੋਈਆਂ ਨੇ।
ਤਾਂ ਜ਼ਰੂਰ ਏਸੀ ਏਕਤਾ ਉਗਰਾਹਾਂ ਵੱਲੋਂ ਜੋ ਕਿ ਮੀਟਿੰਗ ਨੂੰ ਜਿਹੜੇ ਆ ਅੱਜ ਜਥੇਬੰਦੀ Chandigarh ਵਿਧਾਨ ਸਭਾ ਵੱਲੋਂ ਕੂਚ ਜ਼ਰੂਰ ਕਰੇਗੀ, ਪਰ ਪ੍ਰਸ਼ਾਸਨ ਨਾਲ ਦੋ ਰਾਉਂਡ ਦੀ ਮੀਟਿੰਗ ਹੋਈ ਹੈ।
ਆ। ਅਸੀਂ ਕਹਿੰਦੇ ਆ ਕਿ ਵਿਕਾਸ ਇਸ ਗੱਲ ਦਾ ਹੋ ਸਕਦਾ ਹੈ ਕਿ ਸਾਡੇ ਨੌਜਵਾਨਾਂ ਵਾਸਤੇ ਰੁਜ਼ਗਾਰ ਹੋਵੇ, ਸਾਡੇ ਮਜ਼ਦੂਰਾਂ ਤੇ ਕਿਸਾਨਾਂ ਦੀ ਇਹ ਜ਼ਿੰਦਗੀ ਹੈ ਜਿਹੜੀ ਉਹ ਕਰਜ਼ੇ ਤੋਂ ਮੁਕਤ ਹੋਵੇ, ਤੇ ਵਿਕਾਸ ਇਸ ਗੱਲ ਦਾ ਨਾਂ ਹੋ ਸਕਦਾ ਕਿ ਕਾਰਪੋਰੇਟ ਘਰਾਣਿਆਂ ਦੇ ਉੱਤੇ ਜਾਣੀ ਉਹਨਾਂ ਤੇ ਟੈਕਸ ਮੜੇ ਜਾਣ, ਸਾਨੂੰ ਟੈਕਸਾਂ ਤੋਂ ਮੁਕਤ ਕੀਤਾ ਜਾਵੇ।
ਦੋ ਰਾਉਂਡ ਦੀ ਮੀਟਿੰਗ ਤੋਂ ਬਾਅਦ ਕਿਹਾ ਜਾ ਰਿਹਾ ਹੈ ਕਿ ਸਿਰਫ ਮਟਕਾ ਚੌਕ ਸੈਕਟਰ ਸਤਾਰਾਂ ਤੱਕ ਹੀ ਜਾਇਆ ਜਾਵੇਗਾ। ਉਸ ਤੋਂ ਬਾਅਦ ਵਿਰੋਧੀ ਧਿਰ ਦੇ ਨੇਤਾ ਤੇ ਮੌਜੂਦਾ ਨੇਤਾ ਜਿਹੜੇ ਨੇ ਆਮ ਆਦਮੀ ਪਾਰਟੀ ਦੇ, ਉਹ ਆਉਣਗੇ।
ਇੱਥੇ ਵੱਡੇ ਜ਼ਮੀਂਦਾਰਾਂ ਦੇ ਉੱਤੇ ਟੈਕਸ ਮੜੇ ਜਾਣ, ਉਹਨਾਂ ਦੀ ਖੇਤੀ ਤੇ ਟੈਕਸ ਮੜੇ ਜਾਣ, ਜਾਣੀ ਛੋਟੇ ਕਿਸਾਨਾਂ ਨੂੰ ਉਹ ਟੈਕਸਾਂ ਤੋਂ ਮੁਕਤ ਕੀਤਾ ਜਾਵੇ।
ਉਸ ਤੋਂ ਉੱਥੋਂ ਦੀ ਜਿਹੜਾ ਮੈਮੋਰੰਡਮ ਲੈ ਕੇ ਵਿਧਾਨ ਸਭਾ ਨੂੰ ਜਾਂਦੇ ਹੋਏ ਨਜ਼ਰ ਆਉਣਗੇ। ਉੱਥੇ ਹੀ ਜਿਹੜਾ ਉੱਥੋਂ ਦੀ ਹੀ ਜਿਹੜਾ ਏਕਤਾ ਉਗਰਾਹਾਂ ਦਾ ਮੋਰਚਾ ਜਿਹੜਾ ਉਹ ਵਾਪਸ ਪਰਤ ਚੌਂਤੀ ਸੈਕਟਰ ਆ ਜਾਵੇਗਾ।
ਇਸ ਗੱਲ ਨੂੰ ਵਿਕਾਸ ਕਿਹਾ ਜਾ ਸਕਦਾ ਹੈ। ਇਸ ਕਰਕੇ ਜਦੋਂ ਅਸੀਂ ਇੱਥੇ ਖੇਤੀ ਦੀ ਗੱਲ ਕਰਦੇ ਹਾਂ ਕਿ ਖੇਤੀ ਕਿਹੋ ਜਿਹੀ ਹੋਵੇ, ਖੇਤੀ ਕਾਰਪੋਰੇਟ ਪੱਖੀ ਹੋਵੇ ਕਿ ਖੇਤੀ।
Chandigarh ਤੋਂ ਵੀਡੀਓ ਜਰਨਲਿਸਟ ਵਰਿੰਦਰਜੀਤ ਸਿੰਘ ਦੇ ਨਾਲ ਸੰਦੀਪ ਸਿੰਘ, Ajit WebTV.